ਮਾਨ ਸਾਹਿਬ, ਮੈਨੂੰ ਤਕਰੀਬਨ 2.5 ਮਹੀਨੇ ਹੋ ਗਏ ਜਿਹੜੀ ਕੰਪੇਨ ਕਰਦੇ ਨੂੰ, ਤੇ ਜਿਵੇਂ ਤੁਸੀਂ ਕਿਹਾ ਕਿ ਵੀ ਭਾਈ ਜਾ ਕੇ ਕੰਮਾਂ ਦੇ ਆਧਾਰ ਤੇ ਜਿਹੜੀ ਵੋਟ ਆ ਉਹ ਮੰਗਣੀ ਹੈ, ਕਿਉਂਕਿ ਇਲਾਕਾ ਬਹੁਤ ਵੱਡਾ, 25-25, 30-30 ਪਿੰਡ ਜਿਹੜੇ ਆ ਰੋਜ਼ ਕੱਢਣੇ ਹੁੰਦੇ ਆ। ਸੋ ਇਸ ਕਰਕੇ ਇਹੀ ਹੁੰਦਾ ਵੀ ਭਾਸ਼ਣ ਜਿਹੜਾ 10-15 ਮਿੰਟ ਦਾ ਦੇਈਏ, ਪਰ ਜਦੋਂ ਭਾਸ਼ਣ ਦੇ ਕੇ ਨਿਕਲਣ ਲੱਗਦੇ ਆ, ਹਰੇਕ ਪਿੰਡ ਚੋਂ ਕੋਈ ਨਾ ਕੋਈ ਬਜ਼ੁਰਗ, ਕਿਤੇ ਕੋਈ ਨੌਜਵਾਨ ਸਾਥੀ ਪਿੱਛੇ ਉੱਠ ਕੇ ਤੁਰ ਪੈਂਦਾ ਤੇ ਰੋਜ਼ ਕੋਈ ਨਾ ਕੋਈ ਨਵੀਂ ਗੱਲ ਆ ਜਿਹੜੀ ਸਾਡੇ ਯਾਦ ਕਰਵਾਉਂਦੇ ਆ। ਕਈ ਵਾਰੀ ਹੁਣ ਜਿੱਥੇ ਚਲੋ ਨਹਿਰੀ ਪਾਣੀ ਦੀ ਗੱਲ ਕਰ ਲਈ, ਬਿਜਲੀ ਦੀ ਗੱਲ ਕਰ ਲਈ, ਕਈ ਵਾਰ ਕੋਈ ਗੱਲ ਕਰਨੀ ਭੁੱਲ ਜਾਂਦੇ ਆ। ਤਾਂ ਇੱਕ ਜਗ੍ਹਾ ਇੱਕ ਬਜ਼ੁਰਗ ਆਇਆ, ਉਹ ਕਹਿੰਦਾ, ਤੁਸੀਂ ਇਹ ਦੱਸਦੇ ਕਿਉਂ ਨਹੀਂ ਵੀ ਭਾਈ ਜਿੱਦਣ ਦੀ ਤੁਹਾਡੀ ਸਰਕਾਰ ਆਈ ਹੈ ਜ਼ਿਮੀਂਦਾਰ ਨੇ ਜਨਰੇਟਰ ਸਾਂਭ ਤੇ। ਕਿਤੇ ਜਾਂਦੇ ਆ, ਕੋਈ ਕਹਿੰਦਾ ਜੀ ਸਾਡੇ ਪਿੰਡ ਤੁਸੀਂ ਜ਼ਿਕਰ ਕਿਉਂ ਨਹੀਂ ਕੀਤਾ ਵੀ ਭਾਈ ਇੱਥੇ 23 ਬੱਚਿਆਂ ਨੂੰ ਨੌਕਰੀ ਮਿਲੀ ਹੈ। ਕਿਤੇ ਕੋਈ ਕਹਿੰਦਾ 12 ਬੱਚਿਆਂ ਨੂੰ ਨੌਕਰੀ ਮਿਲੀ ਹੈ। ਆ ਬਨਾਰਸੀ ਵਰਗੇ ਪਿੰਡ ਆ ਜਿੱਥੇ ਇੱਕ ਇੱਕ ਪਿੰਡ 'ਚ 56 ਬੱਚਿਆਂ ਨੂੰ ਨੌਕਰੀ ਮਿਲੀ ਹੈ, ਤੇ ਸਾਰੇ ਕਹਿੰਦੇ ਕਿ ਜੀ ਆਮ ਘਰਾਂ ਦੇ, ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ। ਮਤਲਬ ਕਿ ਅਸੀਂ ਗੱਲਾਂ ਦੱਸਣੀਆਂ ਭੁੱਲ ਜਾਂਦੇ ਆ, ਪਰ ਇੰਨੇ ਕੰਮ ਹੋਏ ਨੇ, ਲੋਕ ਆਪ ਜਿਹੜੀਆਂ ਯਾਦ ਕਰਵਾਉਂਦੇ ਆ। ਤੇ ਮੈਨੂੰ ਲੱਗਦਾ ਕਿ ਪਹਿਲੀ ਵਾਰ ਹੋਣਾ ਕਿ ਕਿਸੇ ਸਰਕਾਰ ਦੇ ਕਾਰਜਕਾਲ ਦੌਰਾਨ ਇੰਨੀਆਂ ਨੌਕਰੀਆਂ ਵੀ ਤੇ ਇੰਨੇ ਕੰਮ ਹੈ ਜਿਹੜੇ ਹੋਏ ਹੋਣਗੇ। ਮੈਂ ਤਾਂ ਪਿੰਡਾਂ ਜਾ ਕੇ ਵੀ ਕਹਿਣਾ ਵੀ ਭਾਈ ਤੁਸੀਂ ਲੱਡੂਆਂ ਨਾਲ ਤਾਂ ਸਾਨੂੰ ਤੋਲਦੇ ਹੋ, ਕਈ ਜਗ੍ਹਾ ਪਤੀਸੇ ਨਾਲ ਵੀ ਤੋਲਦੇ ਆ, ਧੂਰੀ 'ਚ ਮੈਂ ਦੇਖਿਆ, ਹੋਰ ਤਾਂ ਮੈਂ ਕਿਤੇ ਨਹੀਂ ਦੇਖਿਆ, ਇੱਥੇ ਰਿਵਾਜ ਹੈ। ਪਰ ਮੈਂ ਕਹਿਣਾ ਵੀ ਭਾਈ ਜੇ ਕੋਈ ਐਦਾਂ ਦੀ ਤੱਕੜੀ ਹੈਗੀ ਹੈ ਵੀ ਜਿਹਦੇ 'ਚ ਕੰਮ ਤੋਲ ਕੇ ਦੇਖੇ ਜਾਂਦੇ ਹੋਣ, ਤਾਂ ਇੱਕ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਾ ਲਿਓ ਪਹਿਲੇ 2 ਸਾਲਾਂ ਦੇ, ਤੇ ਦੂਜੇ ਪਾਸੇ ਜਿੰਨੀਆਂ ਸਰਕਾਰਾਂ ਰਹੀਆਂ ਸਾਰੀਆਂ ਦੇ ਵੀ ਮੈਂ ਕਹਿਣਾ ਵੀ ਇਕੱਠੇ ਕਰਕੇ ਪਹਿਲੇ 2 ਸਾਲਾਂ ਦੇ ਪਾਉਣੇ ਹੋਣ ਤੇ ਆਪਣੇ ਇਕੱਲੇ ਐਸੇ 2 ਸਾਲਾਂ ਦੇ, ਮੈਂ ਦਾਅਵੇ ਨਾਲ ਕਹਿਣਾ ਫੇਰ ਵੀ ਆਪਣਾ ਪੱਲੜਾ ਇਹਨਾਂ ਨਾਲੋਂ ਭਾਰੀ ਰਹੂਗਾ, ਕਿਉਂਕਿ ਕਿਸੇ ਨੇ ਡੱਕਾ ਕਦੇ ਤੋੜ ਕੇ ਦੂਹਰਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਪਹਿਲੀ ਸਰਕਾਰ ਹੈ ਜਿਹਨੇ ਕੰਮ ਵੀ ਕੀਤੇ ਤੇ ਉਸੇ ਕੰਮਾਂ ਦੇ ਆਧਾਰ ਤੇ ਅੱਜ ਪੰਜਾਬ ਦੇ ਲੋਕਾਂ ਕੋਲੋਂ ਜਾ ਕੇ ਵੋਟਾਂ ਮੰਗ ਰਹੇ ਆ। ਸੋ ਭਰਾਵੋ, ਤੁਸੀਂ ਧੂਰੀ ਵਾਲੇ ਤਾਂ ਮੁੱਖ ਮੰਤਰੀ ਸਾਹਿਬ ਦੇ ਹਲਕੇ ਵਾਲੇ ਹੋ, ਪੰਜਾਬ ਤਾਂ ਜਿਹੜੇ ਹੋ ਰਹੇ ਆ ਉਹ ਹੋ ਹੀ ਰਹੇ ਆ, ਪਰ ਜਿਹੜੇ ਤੁਹਾਡੇ ਧੂਰੀ 'ਚ ਹੋ ਰਹੇ ਆ, ਮੈਂ ਅੱਗੇ ਵੀ ਬੜੀ ਵਾਰ ਕੇ ਗੱਲ ਕੀਤੀ ਹੈ, ਇਹ ਕੋਈ 5-7 ਸਾਲ ਲਈ ਨਹੀਂ, ਇਹ ਅੱਜ ਤੋਂ 5-6 ਦਹਾਕਿਆਂ ਬਾਅਦ ਵੀ ਯਾਦ ਕਰੇ ਜਾਇਆ ਕਰਨਗੇ ਕਿ ਇਹ ਕੰਮ ਉਦੋਂ ਹੋਏ ਸੀ ਜਦੋਂ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਐਦਾਂ ਦਾ ਪ੍ਰੋਜੈਕਟ, ਕੋਈ ਐਦਾਂ ਦਾ ਕੰਮ ਕੋਈ ਅਧੂਰਾ ਰਹਿ ਜੂਗਾ 5 ਸਾਲਾਂ ਦੇ ਵਿੱਚ, ਜਿਹੜਾ ਭਗਵੰਤ ਸਿੰਘ ਮਾਨ ਨੇ ਤੁਹਾਡੇ ਇਲਾਕੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਰ ਦੇਣਾ। ਸੋ ਤੁਹਾਡੇ ਇਲਾਕੇ 'ਚ ਵੀ ਹੋ ਰਿਹਾ ਤੇ ਪੂਰੇ ਪੰਜਾਬ 'ਚ ਵੀ ਹੋ ਰਿਹਾ। ਸੋ ਇਸੇ ਕਰਕੇ ਮੈਂ ਸਾਰੇ ਧੂਰੀ ਵਾਲਿਓ ਵਿਧਾਨ ਸਭਾ ਹਲਕਿਆਂ 'ਚ ਜਾ ਕੇ ਆਉਣਾ, ਸਾਰੇ ਪਾਸੇ ਇੱਕੋ ਮਾਹੌਲ ਹੈ। ਆ ਜਿਹੜੇ ਕਹਿੰਦੇ ਆ ਨਾ ਜੀ ਫਲਾਣੇ ਨਾਲ ਟੱਕਰ ਹੈ, ਫਲਾਣੇ ਨਾਲ, ਕਾਂਗਰਸ ਵਾਲੇ ਕਹਿੰਦੇ ਆ ਜੀ ਸਾਡੇ ਨਾਲ ਹੈ, ਆ ਭਾਜਪਾ ਵਾਲੇ ਕਹਿੰਦੇ ਸਾਡੀ ਆਮ ਆਦਮੀ ਨਾਲ ਹੈ, ਅਕਾਲੀ ਦਲ ਵਾਲੇ ਵੀ ਕਹੀ ਜਾਂਦੇ ਸਾਡੀ ਆਮ ਆਦਮੀ ਪਾਰਟੀ ਨਾਲ ਹੈ, ਆ ਵਿੱਚੇ ਮਾਨ ਵਾਲੇ ਵੀ ਕਹਿੰਦੇ ਆ। ਪਰ ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿਣਾ, ਮੈਂ ਸਾਰੇ ਕਿਤੇ ਜਾ ਕੇ ਆਇਆ, ਦੋ ਇਲੈਕਸ਼ਨਾਂ ਲੜਿਆ, ਇੰਨਾ ਕੁ ਤਜਰਬਾ ਹੋ ਜਾਂਦਾ ਤੇ ਦੋ ਇਲੈਕਸ਼ਨਾਂ 'ਚ ਮਾਨ ਸਾਹਿਬ ਦੀ ਕਮਾਂਡ ਦੇਖੀ ਹੈ ਬਰਨਾਲੇ ਦੀ। ਕਿਸੇ ਨਾਲ ਕੋਈ ਟੱਕਰ ਨਹੀਂ। 4 ਜੂਨ ਨੂੰ ਕੱਲੇ ਤੁਸੀਂ ਹੋਵੋਗੇ ਜਿਹੜੇ ਇੱਥੇ ਧੂਰੀ ਭੰਗੜਾ ਪਾਓਗੇ, ਕਿਸੇ ਨੇ ਨਹੀਂ ਉਦਣ ਇੱਥੇ ਆਉਣਾ। ਪਰ ਫਿਰ ਵੀ ਮੈਂ ਇਹ ਮਾਨ ਸਾਹਿਬ, ਮੈਂ ਸੰਗਰੂਰ ਮੀਡੀਆ ਵਾਲਿਆਂ ਨੂੰ ਵੀ ਮੈਂ ਉੱਥੇ ਰਾਹੀਂ ਸਲਾਹ ਦਿੱਤੀ ਸੀ, ਚਲੋ ਮੈਂ ਆਪਣੇ ਧੂਰੀ ਵਾਲ ਨੂੰ ਵੀ ਦੇ ਦਿੰਨਾ ਵੀ ਦੇਖੋ 1 ਜੂਨ ਨੂੰ ਨੇ ਵੋਟਾਂ, ਤੁਹਾਨੂੰ ਭਾਈ ਤੁਹਾਡੇ ਆਂਢ ਗੁਆਂਢ ਚ ਟੈਂਟਾਂ ਵਾਲੇ ਹੋਣਗੇ, ਕੋਈ ਟੈਕਸੀਆਂ ਟੁਕਸੀਆਂ ਵਾਲੇ ਵੀ ਵਿਚਾਰੇ ਆਪਣੇ ਭਰਾ ਨੇ, ਹਲਵਾਈ ਹਲਵੂਈ ਵੀ ਵਿਚਾਰੇ ਆਪਣੇ ਭਰਾ ਨੇ। ਆਪਣੇ ਵੱਲੋਂ ਦੇਖੋ ਆਪਣੇ ਇੱਥੋਂ ਇਲਾਕੇ ਦੇ ਆ, ਉਹਨਾਂ ਨੂੰ ਸਲਾਹ ਦੇਣੀ ਬਣਦੀ ਹੈ ਵੀ ਭਾਈ ਜਿਹੜੇ ਵੀ ਆ ਦੂਜੇ ਉਮੀਦਵਾਰ ਕੋਈ ਟੈਕਸੀਆਂ ਕਰਾਉਂਦਾ, ਕੋਈ ਟੈਂਟ ਲਵਾਉਂਦਾ 1 ਜੂਨ ਨੂੰ, ਇਹਨਾਂ ਤੋਂ ਆਪਦਾ ਕੈਸ਼ ਲੈ ਲਿਓ, ਕਿਉਂਕਿ 1 ਜੂਨ ਤੋਂ ਬਾਅਦ ਕਿਸ ਨੇ ਨਹੀਂ ਇੱਥੇ ਆਉਣਾ। ਤੇ ਆਪਾਂ ਨੂੰ ਤਾਂ ਐ ਵੀ ਨਹੀਂ ਪਤਾ ਵੀ ਭੁਲੱਥ ਨੂੰ ਬੱਸ ਲੁਧਿਆਣੋਂ ਬਦਲਣੀ ਹੈ ਕਿ ਜਲੰਧਰ ਤੋਂ ਬਦਲਣੀ ਹੈ, ਮੁੜ ਕੇ ਕਿੱਥੇ ਜਿਹੜੇ ਗੇਟ ਤੇ ਮਾਰਦੇ ਫਿਰਦੋਗੇ। ਕਿਉਂਕਿ ਸਾਡੇ ਉੱਥੇ ਲੱਡੂਆਂ ਦਾ ਰੌਲਾ ਪਿਆ, ਸੀਐਮ ਸਾਹਿਬ ਨੂੰ ਪਿਆ ਪਤਾ, ਮੈਂ ਕੱਲ ਦੁਕਾਨ ਦਿਖਾਈ, 2.5 ਲੱਖ ਦੇ ਲੱਡੂ ਲੈ ਗਏ ਅਕਾਲੀ ਦਲ ਵਾਲੇ। ਤੇ ਉਹ ਤਾਂ ਫੇਰ ਜਿਹੜਾ ਬੰਦਾ ਲੈ ਕੇ ਗਿਆ ਸੀ ਨੇੜੇ ਸੀ ਇੱਥੋਂ ਸੰਗਰੂਰ ਦਾ, ਬਰਨਾਲੇ ਤੋਂ ਸੰਗਰੂਰ ਜਾ ਕੇ ਪੈਸੇ ਨਹੀਂ ਲਏ ਗਏ। ਐਡੇ ਐਡੇ ਇੰਨੇ ਜ਼ਿਲ੍ਹਿਆਂ ਤੋਂ ਦੂਰੋਂ ਆਏ, ਇਹਨਾਂ ਤੋਂ ਕਿੱਥੋਂ ਜਿਹੜੇ ਆ ਪੈਸੇ ਲਵਾਂਗੇ? ਸੋ ਭਾਈ ਆਪਦਾ ਕੈਸ਼ ਨਿਬੇੜ ਲਿਓ, ਇਹੀ ਅਸੀਂ ਤਾਂ ਜਿਹੜੀ ਸਲਾਹ ਹੈ ਦੇ ਸਕਦੇ ਹਾਂ। ਤੇ ਬਾਕੀ ਭਰਾਵੋ, ਮੈਂ ਸਾਰਿਆਂ ਦਾ ਜਿੱਥੇ, ਕਿਉਂਕਿ ਸੀਐਮ ਸਾਹਿਬ ਨੇ ਬੋਲਣਾ, ਬਹੁਤ ਤੁਹਾਡਾ ਧੰਨਵਾਦ ਕਰਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ, ਕਿਉਂਕਿ ਮੈਂ ਜਿੰਨੇ ਪ੍ਰੋਗਰਾਮ ਸੀਐਮ ਸਾਹਿਬ ਧੂਰੀ ਦੇ ਵਿੱਚ ਕੀਤੇ ਆ, ਆ ਤੁਹਾਡੀ ਟੀਮ ਬੈਠੀ ਆ ਧੂਰੀ ਵਾਲੀ, 45-46 ਡਿਗਰੀ 'ਚ ਵੀ ਮਤਲਬ ਕਿ ਜਿੰਨੇ ਪ੍ਰੋਗਰਾਮ ਹੋਏ ਆ, ਰੱਖੀਆਂ ਤਾਂ ਜਨ ਸਭਾ ਸੀ, ਪਰ ਇਹਨਾਂ ਨੇ ਰੋਡ ਸ਼ੋਅ ਬਣਾ ਕੇ ਰੱਖੇ ਆ। ਆ ਵਰਕਰ ਜਿਹੜੇ ਬੈਠੇ ਆ, ਮਤਲਬ ਕਿ ਇੰਨਾ ਜੋਸ਼ 45-46 ਡਿਗਰੀ 'ਚ ਵੀ ਆ ਤੁਹਾਡੇ, ਜਿਹੜਾ ਸਾਡਾ ਗਗਨ ਆ ਟਰੱਕ ਯੂਨੀਅਨ ਵਾਲਾ ਪ੍ਰਧਾਨ, ਉੱਪਰ ਗੱਡੀ ਦੇ ਚੜ੍ਹ ਕੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਸਾਰਾ ਦੁਪਹਿਰਾ ਗੱਡੀ ਤੋਂ ਨਹੀਂ ਉੱਤਰਦੇ। ਸੋ ਇਹਨਾਂ ਦੇ ਜੋਸ਼ ਨੂੰ ਭਾਈ ਦੇਖ ਕੇ ਪਤਾ ਲੱਗਦਾ ਹੈ, ਤੁਸੀਂ ਗੁੱਸਾ ਨਾ ਕਰਿਓ, ਇਹਨਾਂ ਨੇ ਮੈਨੂੰ ਲੱਗਦਾ ਤੁਹਾਡੇ ਵਾਲੀ ਲੀਡ ਵੀ ਤੋੜਨੀ ਆ, ਉਹ 51,000 ਵਾਲੀ ਜਿਹੜੀ ਤੁਹਾਡੀ ਸੀ ਧੂਰੀ ਵਾਲੀ, ਕਿਉਂਕਿ ਜਿੰਨੀ ਮਰਜ਼ੀ ਗਰਮੀ ਵੱਧ ਜੇ, ਪਰ ਇਹਨਾਂ ਦਾ ਜਿਹੜਾ ਜੋਸ਼ ਹੈ ਉਸੇ ਤਰ੍ਹਾਂ ਜਿਹੜਾ ਬਰਕਰਾਰ ਹੈ। ਸੋ ਭਰਾ ਮੇਰੇ, ਤੁਸੀਂ ਪਹਿਲਾਂ ਬਹੁਤ ਮਿਹਨਤ ਕੀਤੀ ਹੈ ਤੇ 1 ਜੂਨ ਨੂੰ ਸਾਰਿਆਂ ਨੇ ਫੇਰ ਤਕੜੇ ਹੋ ਕੇ, ਤੇ ਮੈਂ ਪਹਿਲਾਂ ਵੀ ਕਿਹਾ ਕਿ ਇਲੈਕਸ਼ਨ ਐਤਕੀ ਇਹ ਆਪਾਂ ਪਾਰਲੀਮੈਂਟ ਵਾਂਗੂ ਨਹੀਂ, ਇਲੈਕਸ਼ਨ ਸਰਪੰਚੀ ਵਾਂਗੂ ਲੜਨੀ ਹੈ, ਕੱਲੀ ਕੱਲੀ ਵੋਟ ਤੇ, ਕਿਉਂਕਿ ਇੱਕ ਵਾਰੀ ਤਿਲਕਣਬਾਜ਼ੀ ਹੋ ਗਈ ਤਾਂ ਉਹਨਾਂ ਨੂੰ ਐ ਲੱਗਦਾ ਜੀ ਆਮ ਆਦਮੀ ਪਾਰਟੀ ਦਾ ਕਿਲ੍ਹਾ ਢਾਹ ਲਿਆ। ਇਹ ਆਮ ਆਦਮੀ ਪਾਰਟੀ ਦਾ ਕਿਲ੍ਹਾ ਹੈ ਤੇ ਰਹੂਗਾ। ਤੇ ਇਲੈਕਸ਼ਨ ਕੱਲੀ ਇਹ ਜਿੱਤਣੀ ਨਹੀਂ, ਇਹ ਟਾਰਗੇਟ ਰੱਖਣਾ ਹੈ ਕਿ ਪਿੰਡਾਂ ਦੇ ਵਿੱਚੋਂ, ਵਾਰਡਾਂ ਦੇ ਵਿੱਚੋਂ ਇੱਕ ਪਾਸੇ ਆਪਣੀਆਂ ਕੱਲਿਆਂ ਦੀਆਂ ਵੋਟਾਂ ਹੋਣ ਤੇ ਇਹਨਾਂ ਸਾਰਿਆਂ ਦੇ ਵੀ ਮਿਲਾ ਕੇ ਆਪਣੇ ਨਾਲੋਂ ਘੱਟ ਨਿਕਲਣੀਆਂ ਚਾਹੀਦੀਆਂ, ਤਾਂ ਕਿ ਇਹਨਾਂ ਦਾ ਵਹਿਮ ਨਿਕਲ ਜੇ ਵੀ ਭਾਈ ਇਹ ਆਮ ਆਦਮੀ ਪਾਰਟੀ ਦੇ ਕਿਲ੍ਹੇ ਨੂੰ ਅਸੀਂ ਸੰਨ੍ਹ ਲਾ ਲਿਆ ਜਾਂ ਹੋਰ ਲਾ ਲਿਆ। ਇਹ ਉਹ ਇਲਾਕਾ ਹੈ ਜਿੱਥੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ ਹੈ ਤੇ ਅੱਜ 92 ਸੀਟਾਂ ਨੇ। ਇਹ ਗੜ੍ਹ ਸੀ, ਗੜ੍ਹ ਹੈ ਤੇ ਸੰਗਰੂਰ ਹੈ ਜਿਹੜਾ ਉਹ ਗੜ੍ਹ ਰਹੂਗਾ। ਸੋ ਤੁਹਾਡੇ ਤੇ ਸਾਨੂੰ ਬਹੁਤ ਮਾਣ ਹੈ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਭਾਈ ਮੀਤ ਨੇ ਪਹਿਲਾਂ ਵੀ ਆਪਣੀ ਜ਼ਿੰਮੇਵਾਰੀ ਹਮੇਸ਼ਾ ਇਮਾਨਦਾਰੀ ਨਾਲ ਨਿਭਾਈ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਬਤੌਰ ਮੈਂਬਰ ਪਾਰਲੀਮੈਂਟ ਸੰਗਰੂਰ ਮੈਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਊਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।